ਅਗਰ ਕੋਈ ਤੁਹਾਡੇ ਨਾਲ ਅੱਛਾ ਕਰੇ, ਉਹਦੇ ਨਾਲ ਅੱਛਾ ਕਰੋ, ਔਰ ਅਗਰ ਕੋਈ ਤੁਹਾਡੇ ਨਾਲ ਬੁਰਾ ਕਰੇ ਤਾਂ ਉਹਦੇ ਨਾਲ ਕੀ ਕਰਨਾ ਹੈ? ਸੋ ਅਗਰ ਕੋਈ ਤੁਹਾਡੇ ਨਾਲ ਅੱਛਾ ਕਰੇ, ਉਹਦੇ ਨਾਲ ਅੱਛਾ ਕਰੋ, ਔਰ ਅਗਰ ਕੋਈ ਤੁਹਾਡੇ ਨਾਲ ਬੁਰਾ ਕਰੇ, ਉਹਦੇ ਨਾਲ ਵੀ ਅੱਛਾ ਕਰੋ, ਤਾਂ ਕਿ ਅੱਛਾਈ ਚਾਰੋਂ ਪਾਸੇ ਮੌਜੂਦ ਰਵੇ। ਕਿਉਂਕਿ ਅਗਰ ਅੱਛਾਈ ਨੂੰ ਹਰ ਜਗ੍ਹਾ ਕਾਇਮ ਰੱਖਣਾ ਹੈ, ਅਗਰ ਤੁਸੀਂ ਚਾਹੁੰਦੇ ਹੋ ਕਿ ਸੰਸਾਰ ਦੇ ਹਰ ਕੋਨੇ 'ਚ ਅੱਛਾਈ ਹੋਵੇ, ਤਾਂ ਫਿਰ ਉਹਦੀ ਸ਼ੁਰੂਆਤ ਕਿਤੇ ਨਾ ਕਿਤੇ ਸਾਨੂੰ ਕਰਨੀ ਪੈਣੀ। ਔਰ ਕਦੋਂ ਹੋਏਗੀ? ਜਰਾ ਸੋਚੋ, ਜੇ ਕੋਈ ਸਾਡੇ ਨਾਲ ਬੁਰਾ ਕਰਦਾ ਹੈ, ਅੱਗੇ ਅਸੀਂ ਵੀ ਬੁਰਾ ਕਰਦੇ ਹਾਂ, ਤਾਂ ਫਿਰ ਚਾਰੋਂ ਪਾਸੇ ਬੁਰਾਈ ਤਾਂ ਰਹੇਗੀ ਨਾ, ਬੁਰਾਈ ਰਹੇਗੀ ਫਿਰ। ਪਰ ਅਗਰ ਕੋਈ ਸਾਡੇ ਨਾਲ ਬੁਰਾ ਕਰਦਾ ਹੈ, ਅਸੀਂ ਉਹਦੇ ਨਾਲ ਵੀ ਅੱਛਾ ਕਰਦੇ ਹਾਂ, ਤੇ ਅਸੀਂ ਇਹ ਕੋਸ਼ਿਸ਼ 'ਚ ਲੱਗੇ ਹੋਏ ਹਾਂ ਕਿ ਦੁਨੀਆ ਤੋਂ ਬੁਰਾਈ ਖਤਮ ਹੋਵੇ ਔਰ ਜਿੱਥੇ ਬੁਰਾਈ ਹੈ ਉੱਥੇ ਵੀ ਅੱਛਾਈ ਫੈਲਣੀ ਸ਼ੁਰੂ ਹੋ ਜਾਵੇ। ਇਸ ਲਈ ਇਹ ਪੁਆਇੰਟ ਨੋਟ ਕਰ ਲੈਣਾ ਕਿ ਅਗਰ ਕੋਈ ਸਾਡੇ ਨਾਲ ਅੱਛਾ ਕਰੇ, ਉਹਦੇ ਨਾਲ ਅੱਛਾ ਕਰਨਾ ਹੀ ਹੈ, ਪਰ ਅਗਰ ਕੋਈ ਸਾਡੇ ਨਾਲ ਬੁਰਾ ਕਰੇ, ਉਹਦੇ ਨਾਲ ਅੱਛਾ ਜ਼ਰੂਰ ਕਰੋ, ਤਾਂ ਕਿ ਅੱਛਾਈ ਹਰ ਜਗ੍ਹਾ ਕਾਇਮ ਰਵੇ, ਤਾਂ ਕਿ ਅੱਛਾਈ ਹਰ ਜਗ੍ਹਾ ਮੌਜੂਦ ਰਵੇ। ਇਹਨੂੰ ਇਦਾਂ ਸਮਝ ਲਓ ਕਿ ਜਿੱਥੇ ਦਿਨ ਹੈ, ਜਾਂ ਕਹਿ ਲਓ ਕਿ ਜਿੱਥੇ ਰਾਤ ਹੈ, ਉੱਥੇ ਕੋਈ ਤੁਹਾਨੂੰ ਦੀਪਕ ਦੇ ਦੇਵੇ ਤਾਂ ਉਹਨੂੰ ਵੀ ਦੀਪਕ ਦਿਓ, ਪਰ ਅਗਰ ਕੋਈ ਫੂਕ ਮਾਰ ਕੇ ਤੁਹਾਡੇ ਬਲਦੇ ਹੋਏ ਦੀਪਕ ਨੂੰ ਬੁਝਾ ਕੇ ਅੰਧੇਰਾ ਕਰ ਦੇਵੇ, ਤਾਂ ਤੁਸੀਂ ਉਹਦੇ ਨਾਲ ਲੜਨ ਦੀ ਬਜਾਏ ਇੱਕ ਦੀਪਕ ਹੋਰ ਜਗਾ ਲਓ, ਤਾਂ ਕਿ ਪ੍ਰਕਾਸ਼ ਸਦਾ ਕਾਇਮ ਰਵੇ। ਕਿਉਂਕਿ ਉਹਨਾਂ ਫੂਕ ਮਾਰ ਕੇ ਦੀਵਾ ਬੁਝਾਤਾ, ਤੁਸੀਂ ਲੜਨਾ ਸ਼ੁਰੂ ਕਰ ਦਿੱਤਾ, ਤਾਂ ਤੁਸੀਂ ਵੀ ਅੰਧੇਰੇ 'ਚ ਹੋ, ਉਹ ਵੀ ਅੰਧੇਰੇ 'ਚ ਹੈ। ਬਲਕਿ ਤੁਹਾਨੂੰ ਫਿਰ ਕਹਿਣਾ ਚਾਹੀਦਾ, ਭਾਈ ਜਿੰਨੀਆਂ ਮਰਜ਼ੀ ਫੂਕਾਂ ਮਾਰੀ ਜਾ, ਤੂੰ ਫੂਕਾਂ ਮਾਰ ਮਾਰ ਕੇ ਥੱਕ ਜਾਏਗਾ, ਪਰ ਮੈਂ ਆਪਣੇ ਵਿਸ਼ਵਾਸ ਦਾ, ਆਪਣੇ ਪ੍ਰੇਮ ਦਾ, ਅੱਛਾਈ ਦਾ ਦੀਵਾ ਉਦੋਂ ਤੱਕ ਜਗਾਉਂਦੇ ਰਹਿਣਾ ਹੈ ਜਦ ਤੱਕ ਮੇਰੇ ਸਾਹ ਚੱਲਦੇ ਹੈ, ਜਦ ਤੱਕ ਮੇਰੇ ਜਿਸਮ 'ਚ ਜਾਨ ਹੈ। ਇੱਦਾਂ ਦੀ ਜ਼ਿੰਦਗੀ ਹੋਣੀ ਚਾਹੀਦੀ ਹੈ, ਕਿਉਂਕਿ ਅੱਛੇ ਨਾਲ ਤਾਂ ਅੱਛਾ ਸਾਰੇ ਹੀ ਕਰਦੇ ਹੈ, ਪਰ ਰੱਬ ਦੇ ਪਿਆਰੇ ਤਾਂ ਉਹ ਹੁੰਦੇ ਜੋ ਬੁਰੇ ਨਾਲ ਵੀ ਅੱਛਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਕਿਉਂਕਿ ਉਹ ਪਰਮਾਤਮਾ ਦੀ ਉਮੀਦ ਨੂੰ ਪੂਰਾ ਕਰ ਰਹੇ ਹੈ, ਉਹ ਪਰਮਾਤਮਾ ਦੀ ਉਮੀਦ ਤੇ ਖਰੇ ਉਤਰ ਰਹੇ ਹੈ। ਕਿਉਂਕਿ ਸਾਡਾ ਰੱਬ, ਉਹ ਸਾਡਾ ਮਾਲਿਕ, ਸਾਡਾ ਪਰਮਾਤਮਾ ਇਹੀ ਚਾਹੁੰਦਾ ਕਿ ਚਾਰੋਂ ਪਾਸੇ ਅੱਛਾਈ ਹੋਵੇ, ਚਾਰੋਂ ਪਾਸੇ ਪਿਆਰ ਹੋਵੇ। ਇਸ ਲਈ ਇਹਨੂੰ ਇਦਾਂ ਵੀ ਸਮਝ ਲਓ ਕਿ ਜਿਹੜਾ ਤੁਹਾਡੇ ਨਾਲ ਪਿਆਰ ਕਰੇ, ਉਹਦੇ ਨਾਲ ਪਿਆਰ ਕਰਨਾ ਹੀ ਹੈ, ਪਰ ਜਿਹੜਾ ਤੁਹਾਡੇ ਨਾਲ ਨਫ਼ਰਤ ਕਰੇ, ਉਹਦੇ ਨਾਲ ਵੀ ਪਿਆਰ ਕਰੋ, ਤਾਂ ਕਿ ਪਿਆਰ ਹਰ ਜਗ੍ਹਾ ਮੌਜੂਦ ਰਵੇ। ਕਿਉਂਕਿ ਨਫ਼ਰਤ ਨਾਲ ਨਫ਼ਰਤ ਕਰਾਂਗੇ ਤਾਂ ਇੱਕ ਨਫ਼ਰਤ, ਦੋ ਨਫ਼ਰਤ, ਨਫ਼ਰਤ ਦੁੱਗਣੀ ਹੋ ਗਈ। ਪਰ ਇੱਕ ਨਫ਼ਰਤ ਦੂਜਾ ਪਿਆਰ, ਤਾਂ ਫਿਰ ਇਹ ਹੋ ਸਕਦਾ ਹੈ ਕਿ ਤੁਹਾਡਾ ਪਿਆਰ ਉਹਦੀ ਨਫ਼ਰਤ ਨੂੰ ਖਤਮ ਕਰ ਦੇਵੇ ਔਰ ਬਾਕੀ ਪਿਆਰ ਹੀ ਬਚੇ। ਕਿਉਂਕਿ ਪਿਆਰ, ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ ਕਿ ਪਿਆਰ ਜਿਹੜਾ ਸੱਚਾ ਹੁੰਦਾ ਹੈ ਨਾ, ਜਿੱਦਾਂ ਕਬੀਰ ਸਾਹਿਬ ਨੇ ਕਿਹਾ ਹੈ, ਕਿ ਸੱਚੀ ਪ੍ਰੀਤ ਸੋ ਜਾਣੀਏ ਜੋ ਬੜਤ ਬੜਤ ਬੜ ਜਾਏ, ਮਿਥਿਆ ਪ੍ਰੀਤ ਸੋ ਜਾਣੀਏ ਜੋ ਘਟਤ ਘਟਤ ਘਟ ਜਾਏ। ਉਹ ਕਹਿੰਦੇ ਸੱਚਾ ਪ੍ਰੇਮ ਤਾਂ ਦਿਨ ਪ੍ਰਤੀ ਦਿਨ ਵੱਧਦਾ ਜਾਂਦਾ ਹੈ, ਵੱਧਦਾ ਜਾਂਦਾ ਹੈ, ਵੱਧਦਾ ਜਾਂਦਾ ਹੈ। ਤਾਂ ਜਿਹੜਾ ਮਿਥਿਆ ਪ੍ਰੇਮ ਹੁੰਦਾ ਹੈ ਨਾ, ਉਹ ਪਹਿਲਾਂ ਪਹਿਲਾਂ ਤਾਂ ਬੜਾ ਲੱਗਦਾ ਹੈ। ਜੇ ਤਾਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਨਾ, ਕਈ ਵੇਲੇ ਲੜਕਾ ਲੜਕੀ ਲਵ ਮੈਰਿਜ ਕਰ ਲੈਂਦੇ ਆ, ਬੜਾ ਪਿਆਰ ਹੈ, ਪਰ 6 ਮਹੀਨਿਆਂ ਬਾਅਦ ਇੱਕ ਦੂਜੇ ਦੇ ਸ਼ਤਰੂ ਬਣ ਜਾਂਦੇ ਆ। ਇਹਨੂੰ ਦੇਖਣਾ ਪਸੰਦ ਨਹੀਂ, ਛੱਡ ਦੇ ਮੈਨੂੰ। ਇਹਦਾ ਮਤਲਬ ਇਹ ਪਿਆਰ ਨਹੀਂ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਸੱਚਾ ਪ੍ਰੇਮ ਤਾਂ ਉਹ ਹੁੰਦਾ ਹੈ ਕਿ ਜਿਹੜਾ ਇੱਕ ਵਾਰ ਸ਼ੁਰੂ ਹੁੰਦਾ ਹੈ ਤਾਂ ਮੁੜ ਕੇ ਘਟਦਾ ਨਹੀਂ ਹੈ, ਕੁਝ ਵੀ ਹੋ ਜਾਵੇ, ਹਾਲਾਤ ਜੈਸੇ ਮਰਜ਼ੀ ਹੋਣ, ਮੌਸਮ ਜੈਸਾ ਮਰਜ਼ੀ ਹੋਵੇ। ਮੌਸਮ ਦਾ ਮਤਲਬ ਦੁੱਖ ਹੋਵੇ, ਸੁੱਖ ਹੋਵੇ, ਖੁਸ਼ੀ ਹੋਵੇ, ਗਮੀ ਹੋਵੇ, ਜਦੋਂ ਇੱਕ ਵਾਰ ਪ੍ਰੇਮ ਦੀ ਇਹ ਜੋਤ ਜਗਦੀ ਹੈ ਤਾਂ ਇਹ ਘਟਦੀ ਨਹੀਂ ਹੈ, ਬਲਕਿ ਵੱਧਦੀ ਚਲੀ ਜਾਂਦੀ ਹੈ। ਇਹਨੂੰ ਕਹਿੰਦੇ ਸੱਚਾ ਪ੍ਰੇਮ। ਸੋ ਚੈੱਕ ਕਰਨਾ ਹੈ ਆਪਣੇ ਅੰਦਰ ਕਿ ਅਸੀਂ ਆਪਣੇ ਮਾਲਿਕ ਨਾਲ, ਆਪਣੇ ਪ੍ਰਮਾਤਮਾ ਨਾਲ, ਆਪਣੇ ਪ੍ਰਭੂ ਨਾਲ ਸੱਚਾ ਪ੍ਰੇਮ ਕਰਦੇ ਹਾਂ ਜਾਂ ਸਾਡਾ ਪ੍ਰੇਮ ਮਿਥਿਆ ਹੈ। ਮਿਥਿਆ ਮਤਲਬ ਪਤਾ ਕੀ ਹੈ? ਕਿ ਐ ਮੇਰੇ ਮਾਲਿਕ, ਮੇਰੇ ਤੇ ਰਹਿਮਤ ਕਰ ਦੇ। ਜੇ ਰਹਿਮਤ ਹੋ ਜਾਵੇ ਤਾਂ ਬੜਾ ਪ੍ਰੇਮ ਹੈ, ਤਾਂ ਜੇ ਨਹੀਂ ਹੁੰਦੀ ਤਾਂ ਲੈ ਘਟ ਗਿਆ, ਘਟ ਗਿਆ, ਘਟ ਗਿਆ, ਦਾ ਮਤਲਬ ਪ੍ਰੇਮ ਨਹੀਂ ਸੀ। ਉਹ ਚੀਜ਼ਾਂ ਮਿਲਦੀਆਂ ਰਹਿਣ ਤਾਂ ਪ੍ਰੇਮ ਹੈ, ਤਾਂ ਜਦੋਂ ਮਿਲਣਾ ਬੰਦ ਹੋ ਗਿਆ ਜਾਂ ਇੱਕ ਅੱਧੀ ਵਾਰ ਨਾ ਸੁਣੀ ਰੱਬ ਨੇ, ਤਾਂ ਮੈਂ ਮੰਨਣਾ ਹੀ ਨਹੀਂ ਰੱਬ ਨੂੰ। ਕਈ ਵਾਰ ਦੇਖਿਆ ਕਿ ਇਨਸਾਨ ਦੇ 99 ਕੰਮ ਹੋ ਜਾਂਦੇ ਐ, ਉਹ 99 ਕੰਮ ਦਾ ਸ਼ੁਕਰ ਨਹੀਂ ਕਰਨਾ, ਇੱਕ ਕੰਮ ਤੇ ਆ ਕੇ ਰੱਬਾ ਵੀ ਕਰਦੇ, ਜੇ ਨਾ ਕੀਤਾ ਤਾਂ ਵਿਸ਼ਵਾਸ ਟੁੱਟ ਜਾਣਾ ਮੇਰਾ। ਉਹ ਭਾਈ, ਜਿਹੜੇ 99 ਕੀਤੇ ਐ, ਉਹਨੇ ਬਣਾਇਆ ਨਹੀਂ, ਇੰਨਾ ਨਹੀਂ ਬਣਾਇਆ ਕਿ ਇੱਕ ਨਾ ਟੁੱਟੇ ਹੀ ਨਾ ਕਦੀ। ਪਰ ਨਹੀਂ, ਇਨਸਾਨ ਆਪਣੀਆਂ ਇੱਛਾਵਾਂ ਨਾਲ ਪ੍ਰੇਮ ਕਰਦਾ ਹੈ। ਇੱਛਾ ਪੂਰੀ ਹੁੰਦੀ ਹੈ ਤਾਂ ਰੱਬ ਸੱਚਾ ਹੈ, ਇੱਛਾ ਪੂਰੀ ਨਹੀਂ ਹੁੰਦੀ ਤਾਂ ਰੱਬ ਝੂਠਾ ਹੈ। ਇਹਦਾ ਮਤਲਬ ਪ੍ਰੇਮ ਨਹੀਂ ਹੈ, ਇਹ ਤੂੰ ਦਿਖਾਵਾ ਕਰ ਰਿਹਾ ਹੈ, ਫਾਰਮੈਲਿਟੀ ਕਰ ਰਿਹਾ ਹੈ। ਔਰ ਇਦਾਂ ਦੇ ਪ੍ਰੇਮ ਨਾਲ ਤੈਨੂੰ ਕਦੀ ਪ੍ਰਮਾਤਮਾ ਨਹੀਂ ਮਿਲਣਾ, ਇਦਾਂ ਦੇ ਪ੍ਰੇਮ ਨਾਲ ਤੇਰਾ ਜੀਵਨ ਕਦੀ ਸਫਲ ਨਹੀਂ ਹੋਣਾ। ਸਫਲ ਜੀਵਨ ਤਾਂ ਉਹਨਾਂ ਦਾ ਹੁੰਦਾ ਹੈ। ਹੁਣ ਬੁੱਲੇ ਸ਼ਾਹ ਦਾ ਪ੍ਰੇਮ ਸੀ ਸੱਚਾ। ਜੇ ਮੁਰਸ਼ਿਦ ਨੇ ਕਹਿ ਤਾ ਨਿਕਲ ਜਾ ਬੁੱਲਿਆ ਮੇਰੇ ਦਰਬਾਰ ਚੋਂ, ਤਾਂ ਬੁੱਲੇ ਸ਼ਾਹ ਨੇ ਪਿੱਛਾ ਨਹੀਂ ਛੱਡਿਆ, ਬਲਕਿ ਕੋਸ਼ਿਸ਼ ਕੀਤੀ ਕਿ ਕਿੱਦਾਂ ਆਪਣੇ ਯਾਰ ਨੂੰ ਰਾਜੀ ਕਰ ਲਵਾਂ। ਨਹੀਂ ਤਾਂ ਆਪਣੇ ਘਰ ਜਾ ਸਕਦੇ ਸੀ, ਘਰ ਵੀ ਅਮੀਰ ਸੀ, ਖਾਨਦਾਨ ਵੀ ਉੱਚਾ ਸੀ, ਸੈਯਦ, ਸਭ ਕੁਝ ਸੀ ਘਰ ਦੇ ਵਿੱਚ, ਪਰ ਪ੍ਰੇਮ ਇੰਨਾ ਸੀ ਕਿ ਉਹ ਘਟਿਆ ਨਹੀਂ, ਬਲਕਿ ਹੋਰ ਵੱਧਦਾ ਗਿਆ, ਵੱਧਦਾ ਗਿਆ, ਇੰਨਾ ਵੱਧ ਗਿਆ ਕਿ ਕੰਜਰੀਆਂ ਦੇ ਘਰ ਨੌਕਰੀ ਵੀ ਕੀਤੀ, ਭਾਂਡੇ ਵੀ ਮਾਂਜੇ, ਝਾੜੂ ਵੀ ਫੇਰੇ, ਪੈਰੀ ਘੁੰਗਰੂ ਵੀ ਪਾ ਲਏ, ਔਰ ਬੁੱਲੇ ਸ਼ਾਹ ਕੱਚ ਤੇ ਵੀ ਨੱਚ ਪਏ। ਕੱਚ ਸਮਝਦੇ ਹੋ ਨਾ, ਕਾਂਚ, ਟੁੱਟੇ ਹੋਏ ਸ਼ੀਸ਼ੇ ਤੇ ਵੀ ਬੁੱਲਾ ਨੱਚਿਆ। ਪੈਰ ਲਹੂ ਲਹਾਨ ਹੋ ਗਏ, ਪੈਰਾਂ ਦੇ ਅੰਦਰੋਂ ਲਹੂ ਵਗ ਰਿਹਾ ਹੈ, ਕੱਚ ਲੱਗੇ ਹੋਏ ਆ, ਪਰ ਬੁੱਲੇ ਦਾ ਇਸ਼ਕ ਐਸਾ ਹੈ ਕਿ ਨਾ ਦਰਦ ਮਹਿਸੂਸ ਹੋ ਰਹੀ ਹੈ, ਨਾ ਹੀ ਕੋਈ ਪੀੜਾ, ਬਲਕਿ ਉਸ ਇਸ਼ਕ ਵਿੱਚ ਵੀ ਨੱਚਦੇ ਜਾ ਰਹੇ ਆ। ਤਾਂ ਫਿਰ ਸ਼ਾਹ ਇਨਾਇਤ ਨੇ ਕਹਿਤਾ ਸੀ, ਇਹ ਹੈ ਮੇਰਾ ਬੁੱਲਾ। ਫਿਰ ਗਲ ਨਾਲ ਲਾਇਆ ਸੀ ਉਸ ਨੂੰ। ਸੋ ਇਹਨੂੰ ਕਹਿੰਦੇ ਇਸ਼ਕ।
ਨਹੀਂ ਤਾਂ ਬੰਦਾ ਸੋਚੇ, ਇੱਥੇ ਅੱਜ ਪਤਾ ਕੀ ਹੁੰਦਾ ਹੈ, ਕਈ ਵਾਰ ਇਨਸਾਨ ਜੇ ਆਵੇ, ਲਾਈਨ ਲੰਬੀ ਲੱਗੀ ਹੋਵੇ ਤਾਂ ਦੇਖ ਹੀ ਨਾ ਹੋਵੇ, ਲੈ, ਮਾਲਕਾਂ ਨੇ ਦੇਖਿਆ ਨਹੀਂ, ਮੁੜ ਕੇ ਜਾਣਾ ਹੀ ਨਹੀਂ। ਉਹ ਭਾਈ ਹੁਣ ਕਿਹਨੂੰ ਕਿਹਨੂੰ ਦੇਖੀਏ, ਸਾਡੀ ਨਜ਼ਰ ਤਾਂ ਸਾਰਿਆਂ ਤੇ ਹੀ ਹੈ। ਉਹ ਜਿਹੜੇ ਪ੍ਰੇਮੀ ਹੈ ਉਹ ਇਹ ਫਿਕਰ ਨਹੀਂ ਕਰਦੇ ਕਿ ਮਾਲਕਾਂ ਨੇ ਮੈਨੂੰ ਦੇਖਿਆ ਜਾਂ ਨਹੀਂ ਦੇਖਿਆ, ਉਹ ਇਹ ਕਰਦੇ ਆ ਕਿ ਮੈਂ ਤਾਂ ਦੇਖ ਲਿਆ ਨਾ, ਮੈਨੂੰ ਮੁਰਸ਼ਿਦ ਦਾ ਦੀਦਾਰ ਹੋ ਗਿਆ ਤਾਂ ਸਭ ਕੁਝ ਮਿਲ ਗਿਆ। ਕਿਉਂਕਿ ਦੀਦਾਰ ਮੇਰੇ ਮੁਰਸ਼ਿਦ ਦਾ ਬਾਹੂ, ਮੈਨੂੰ ਲੱਖ ਕਰੋੜਾਂ ਹੱਜਾਂ ਹੋ। ਇੱਥੇ ਬਾਹੂ ਨੇ ਇਹ ਨਹੀਂ ਕਿਹਾ ਕਿ ਮੁਰਸ਼ਿਦ ਮੈਨੂੰ ਦੇਖੇ, ਉਹ ਕਹਿੰਦੇ ਮੈਂ ਮੁਰਸ਼ਿਦ ਨੂੰ ਦੇਖ ਲੈਂਦਾ ਆ ਤਾਂ ਮੈਨੂੰ ਲੱਖਾਂ ਕਰੋੜਾਂ ਹੱਜਾਂ ਦਾ ਫਲ ਮਿਲ ਜਾਂਦਾ। ਇਹ ਮੁਹੱਬਤ ਹੈ, ਇਹ ਪਿਆਰ ਹੈ। ਕਿਉਂਕਿ ਜਿਹੜੇ ਪ੍ਰੇਮੀ ਹੁੰਦੇ ਐ ਉਹ ਕੋਈ ਉਹਨੂੰ ਕਹਿ ਵੀ ਦੇਵੇ ਨਾ, ਉਹ ਦੇਖ ਲੈ ਤੈਨੂੰ ਤੇਰੇ ਮੁਰਸ਼ਿਦ ਨੇ ਦਬਕਾ ਮਾਰਤਾ, ਉਹ ਕਹਿੰਦਾ ਫੇਰ ਕੀ ਹੋ ਗਿਆ। ਝਿੜਕਾਂ ਵੀ ਤਾਂ ਜਿੱਥੇ ਪਿਆਰ ਹੁੰਦਾ ਉੱਥੇ ਪੈਂਦੀ ਹੈ ਨਾ, ਕਿਉਂਕਿ ਜਿੱਥੇ ਸੱਚਾ ਪਿਆਰ ਹੁੰਦਾ ਹੈ ਉਹ ਆਪਣੇ ਰਿਸ਼ਤੇ ਨੂੰ ਹੋਰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਤਾਂ ਜਿੱਥੇ ਪਿਆਰ ਹੀ ਝੂਠਾ ਹੋਵੇ ਬਹਾਨੇ ਲੱਭਦਾ ਹੈ। ਜਿੱਦਾਂ ਸਮਝ ਲਓ ਇੱਕ ਪਤਨੀ ਜਾਂ ਪਤੀ ਚਾਹੁੰਦੇ ਆ ਨਾ ਕਿ ਸਾਡਾ ਰਿਸ਼ਤਾ ਟੁੱਟ ਜਾਵੇ, ਮੈਂ ਇਹਨਾਂ ਰਹਿਣਾ ਹੀ ਨਹੀਂ ਹੈ, ਉਹ ਮੌਕਾ ਲੱਭਦੇ ਰਹਿੰਦੇ ਮਾੜੀ ਮਾੜੀ ਗੱਲ ਦਾ। ਆਹ ਚਾਹ ਠੰਡੀ ਹੋਵੇ, ਤੂੰ ਚਾਹ ਠੰਡੀ ਪਿਲਾਤੀ, ਮੈਂ ਨਹੀਂ ਰਹਿਣਾ ਤੇਰੇ ਨਾਲ। ਤੂੰ ਰੋਟੀ ਸਾੜ ਦਿੱਤੀ, ਮੈਂ ਨਹੀਂ ਰਹਿਣਾ ਤੇਰੇ ਨਾਲ, ਛੱਡ ਦੇ ਮੈਨੂੰ। ਜਿਹੜੇ ਛੱਡਣਾ ਚਾਹੁੰਦੇ ਐ ਉਹਨਾਂ ਨੂੰ ਬਹਾਨਾ ਚਾਹੀਦਾ ਹੈ। ਤਾਂ ਜਿਹੜੇ ਰਿਸ਼ਤੇ ਨੂੰ ਬਣਾ ਕੇ ਰੱਖਣਾ ਚਾਹੁੰਦੇ ਐ ਉਹ ਫਿਰ ਕੋਈ ਵੀ ਇੱਦਾਂ ਦਾ ਬਹਾਨਾ ਜਾਂ ਮੌਕਾ ਨਹੀਂ ਲੱਭਦੇ ਕਿ ਅਸੀਂ ਛੱਡੀਏ, ਬਲਕਿ ਜੇ ਕੋਈ ਗੱਲ ਹੋ ਵੀ ਜਾਵੇ ਉਹ 'ਤੇ ਵੀ ਮਿੱਟੀ ਪਾ ਦਿੰਦੇ ਕਿ ਛੱਡ ਯਾਰ, ਇਹ ਗੱਲ ਬੜੀ ਛੋਟੀ ਆ, ਸਾਡਾ ਰਿਸ਼ਤਾ ਬੜਾ ਉੱਚਾ ਆ, ਸਾਡਾ ਪਿਆਰ ਬੜਾ ਉੱਚਾ ਹੈ। ਹੁਣ ਅਸੀਂ ਕਈ ਵਾਰ ਕਿਸੇ ਘਰ ਜਾਈਦਾ ਹੈ, ਜਿੱਦਾਂ ਹੁਣ ਬਾਹਰ ਵੀ ਗਏ, ਉੱਥੇ ਜਾਣ ਲੱਗੇ ਜੀ ਬੇਨਤੀ ਕਰਦੇ ਕਿ ਮਾਲਕੋ ਕੋਈ ਗਲਤੀ ਹੋ ਗਈ ਹੋਵੇ, ਕੋਈ ਸਤਸੰਗ ਦੇ ਵਿੱਚ ਚਰਨ ਪ੍ਰਵੇਸ਼ ਵਿੱਚ ਸਾਡੇ ਤੋਂ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰਿਓ। ਤਾਂ ਅਸੀਂ ਇੱਕੋ ਹੀ ਗੱਲ ਕਹੀਦੀ ਹੈ, ਤੁਹਾਨੂੰ ਵੀ ਕਹਿਣਾ ਚਾਹਾਂਗੇ ਕਿ ਜਦੋਂ ਕਿਸੇ ਕੋਲ ਵੀ ਅਸੀਂ ਜਾਈਦਾ ਨਾ ਤਾਂ ਤੁਹਾਡੀਆਂ ਗਲਤੀਆਂ ਦੇਖ ਕੇ ਨਾਰਾਜ਼ ਹੋਣ ਨਹੀਂ ਜਾਈਦਾ, ਬਲਕਿ ਤੁਹਾਡਾ ਪ੍ਰੇਮ ਦੇਖ ਕੇ ਖੁਸ਼ ਹੋਣ ਤਾਂ ਤੁਹਾਨੂੰ ਖੁਸ਼ੀਆਂ ਦੇਣ ਜਾਈਦਾ ਹੈ। ਇਸ ਲਈ ਇੱਕ ਗੱਲ ਕਵਾਂਗੇ, ਜੇ ਤੁਸੀਂ ਜਾਂਦਿਆਂ ਨੂੰ ਪਾਣੀ ਨਾ ਵੀ ਪੁੱਛੋ, ਅਸੀਂ ਨਹੀਂ ਕਵਾਂਗੇ ਸਾਨੂੰ ਪਾਣੀ ਨਹੀਂ ਪੁੱਛਿਆ, ਸਾਨੂੰ ਰੋਟੀ ਨਹੀਂ ਪੁੱਛੀ, ਬਲਕਿ ਇੱਦਾਂ ਦੇ ਬਹਾਨੇ ਉਹ ਰਿਸ਼ਤੇਦਾਰ ਲੱਭਦੇ ਆ ਜਿਹੜੇ ਬਚਣਾ ਚਾਹੁੰਦੇ ਆ ਕਿ ਰਿਸ਼ਤਾ ਟੁੱਟੇ ਤਾਂ ਮੁੜ ਕੇ ਇਹਦੇ ਘਰ ਜਾਣਾ ਨਾ ਪਵੇ। ਅਸੀਂ ਕਹਿੰਦੇ ਨਾ ਪੁੱਛੋ ਪਾਣੀ, ਨਾ ਜੋੜੋ ਹੱਥ ਸਾਡੇ ਕੋਲ, ਫਿਰ ਵੀ ਤੁਸੀਂ ਬੁਲਾਓਗੇ ਅਸੀਂ ਆਵਾਂਗੇ, ਕਿਉਂਕਿ ਸਾਡੇ ਵਾਸਤੇ ਹੱਥ ਜੋੜਿਆ ਪਾਣੀ ਮਾਇਨੇ ਨਹੀਂ ਰਖਾਂਦਾ, ਸਾਡੇ ਵਾਸਤੇ ਸਾਡਾ ਉਹ ਪ੍ਰੇਮ ਮਾਇਨੇ ਰਖਾਂਦਾ ਜੋ ਅਸੀਂ ਤੁਹਾਡੇ ਨਾਲ ਕਰਦੇ ਹਾਂ। ਇਹ ਸੱਚੀ ਗੱਲ ਕਹਿ ਰਹੇ ਹਾਂ, ਕੋਈ ਝੂਠੀ ਗੱਲ ਨਹੀਂ ਕਹਿ ਰਹੇ ਅਸੀਂ, ਕਿਉਂਕਿ ਗਲਤੀਆਂ ਉਹ ਫੜਦਾ ਹੈ ਜਿਹਨੇ ਝਗੜੇ ਕਰਨੇ ਹੋਣ। ਤਾਂ ਹੀ ਤਾਂ ਤੁਸੀਂ ਦੇਖੋਗੇ ਨਾ ਕਿਸੇ ਵਿਆਹ ਦੇ ਵਿੱਚ ਮਾਮੇ ਨੂੰ, ਭੂਆ ਫੁੱਫੜ ਨੂੰ ਜਾਂ ਕਿਸੇ ਜੀਜੇ ਨੂੰ ਨਾ ਪੁੱਛੋ। ਜੇ ਕੋਈ ਇੱਦਾਂ ਦੇ ਬੈਠੇ ਆ ਤਾਂ ਨਾਰਾਜ਼ ਨਾ ਹੋਇਓ, ਕਿਉਂਕਿ ਗੱਲ ਸੱਚੀ ਹੈ ਇਹ। ਉਹ ਮਾੜੀ ਮਾੜੀ ਗਲਤੀ ਲੱਭਦੇ ਰਹਿੰਦੇ ਆ, ਮੈਨੂੰ ਪੁੱਛਿਆ ਨਹੀਂ, ਉਹ ਮੈਨੂੰ ਆਹ ਨਹੀਂ ਮਿਲਿਆ, ਤੁਸੀਂ ਮੈਨੂੰ ਮਿਲਣੀਆਂ 'ਚ ਨਹੀਂ ਸੱਦਿਆ, ਮੇਰੀ ਮਿਲਣੀ ਨਹੀਂ ਕਰਾਈ, ਜਾਂ ਤੁਸੀਂ ਆਹ ਮੈਨੂੰ ਛਾਪ ਨਹੀਂ ਪਵਾਈ। ਇੱਦਾਂ ਦੇ ਬਹਾਨੇ ਉਹਨਾਂ ਨੂੰ ਮੌਕਾ ਚਾਹੀਦਾ ਰਿਸ਼ਤੇ ਤੋੜਨ ਦਾ। ਤਾਂ ਜਿਹਨਾਂ ਨੂੰ ਪਿਆਰ ਹੋਵੇ ਨਾ ਸੱਚਾ, ਉਹ ਕਹਿੰਦੇ ਛਾਪਾਂ ਨਾਲੋਂ ਜ਼ਿਆਦਾ ਭਾਈ ਤੂੰ ਮੈਨੂੰ ਗਲ ਨਾਲ ਲਾ ਲਿਆ ਨਾ, ਇਹਦੀ ਕੀਮਤ ਲੱਖਾਂ ਕਰੋੜਾਂ ਹੀ ਹੈ।
ਸਮਝਦੇ ਹੋ ਕਿ ਨਹੀਂ? ਆ ਜਿਹੜੇ ਛੱਲੇ ਮੁੰਦੀਆਂ ਲੱਭਦੇ ਫਿਰਦੇ ਆ ਨਾ, ਇਹ ਤੁਹਾਡੇ ਨਾਲ ਪਿਆਰ ਨਹੀਂ ਕਰਦੇ, ਇਹਨਾਂ ਨੂੰ ਪਿਆਰ ਹੀ ਸੋਨੇ ਚਾਂਦੀ ਨਾਲ ਹੈ। ਤਾਂ ਜੇ ਇਹਨਾਂ ਨੂੰ ਤੁਹਾਡੇ ਨਾਲ ਪਿਆਰ ਹੋਏਗਾ, ਉਹ ਕਹਿਣਗੇ, ਸੋਨਾ ਚਾਂਦੀ ਨਹੀਂ, ਬਸ ਤੂੰ ਖੁਸ਼ ਰਹਿ ਯਾਰ, ਦੱਸ ਮੈਂ ਤੇਰੀ ਕੀ ਮਦਦ ਕਰਾਂ, ਕਿੱਥੇ ਮੈਂ ਤੇਰੇ ਨਾਲ ਖੜਾ ਹੋਵਾਂ, ਤੈਨੂੰ ਕਿੱਥੇ ਮੇਰੀ ਜ਼ਰੂਰਤ ਹੈ, ਮੈਂ ਤੇਰੇ ਨਾਲ ਖੜਾ ਹਾਂ, ਮੈਨੂੰ ਕੁਝ ਨਹੀਂ ਚਾਹੀਦਾ, ਬਲਕਿ ਮੈਂ ਤੇਰੇ ਨਾਲ ਪਿਆਰ ਕਰਦਾ, ਦੱਸ ਮੈਂ ਤੇਰੀ ਖਾਤਰ ਕੀ ਕਰ ਸਕਦਾ। ਇਹਨੂੰ ਕਹਿੰਦੇ ਪ੍ਰੇਮ। ਇਸ ਕਰਕੇ ਗੱਲ ਸੱਚੀ ਹੈ ਕਿ ਅਸੀਂ ਕਿਸੇ ਦੀ ਗਲਤੀ ਦੇਖਣ ਨਹੀਂ ਜਾਂਦੇ ਕਿ ਕਿਸੇ ਨੇ ਕਿੱਦਾਂ ਸਾਨੂੰ ਬੁਲਾਇਆ, ਕੋਈ ਕਿੱਦਾਂ ਸਾਡੇ ਮੂਹਰੇ ਬੈਠਾ, ਕਿੱਦਾਂ ਆਸਣ ਲਾਇਆ, ਇੱਧਰ ਸਾਡਾ ਧਿਆਨ ਹੀ ਨਹੀਂ ਹੁੰਦਾ। ਅਸੀਂ ਤਾਂ ਉਹਨਾਂ ਦੇ ਅੰਦਰ ਦੀ ਖੁਸ਼ੀ ਨੂੰ ਦੇਖਦੇ ਹਾਂ ਕਿ ਅਸੀਂ ਇਹਨਾਂ ਨਾਲ ਇੰਨਾ ਪਿਆਰ ਕਰਦੇ ਹਾਂ, ਅਸੀਂ ਇਹਨਾਂ ਨੂੰ ਖੁਸ਼ੀਆਂ ਦੇਣ ਆਏ ਹਾਂ, ਅਸੀਂ ਇਹਨਾਂ ਦੀ ਝੋਲੀ ਰਹਿਮਤਾਂ ਨਾਲ ਭਰਨ ਆਏ ਹਾਂ, ਅਸੀਂ ਇਹਨਾਂ ਦੇ ਜੀਵਨ 'ਚ ਆਨੰਦ ਭਰਨ ਆਏ ਹਾਂ। ਇਸ ਕਰਕੇ ਅਸੀਂ ਕੀ ਕਰ ਸਕਦੇ ਹਾਂ, ਉਹ ਕਰੀਏ। ਇਹ ਵਿਚਾਰੇ ਕੀ ਕਰ ਰਹੇ, ਉੱਧਰ ਸਾਡਾ ਧਿਆਨ ਹੀ ਨਹੀਂ ਹੁੰਦਾ। ਇਹ ਸਮਝ ਲੈਣਾ, ਕਿਉਂਕਿ ਇੱਕ ਪੁਆਇੰਟ ਤੁਸੀਂ ਨੋਟ ਕਰ ਲੈਣਾ ਜੋ ਅਸੀਂ ਕਹਿਣਾ ਚਾਹ ਰਹੇ ਹਾਂ ਇਸ ਵੇਲੇ ਕਿ ਦੂਸਰੇ ਕੀ ਕਰਦੇ ਐ, ਉਹਦੀ ਅਸੀਂ ਚਿੰਤਾ ਨਹੀਂ ਕਰਦੇ, ਕਿ ਦੂਸਰਾ ਸਾਡੇ ਨਾਲ ਕੀ ਕਰ ਰਿਹਾ, ਉਹਦੀ ਅਸੀਂ ਫਿਕਰ ਨਹੀਂ ਕਰਦੇ। ਅਸੀਂ ਉਹਦੇ ਨਾਲ ਅੱਛਾ ਕੀ ਕਰ ਸਕਦੇ ਹਾਂ, ਅਸੀਂ ਉਹਦੇ ਜੀਵਨ 'ਚ ਖੁਸ਼ੀਆਂ ਕਿੱਦਾਂ ਭਰ ਸਕਦੇ ਹਾਂ, ਅਸੀਂ ਉਹ ਫਿਕਰ ਜ਼ਰੂਰ ਕਰਦੇ ਹਾਂ ਕਿ ਅਸੀਂ ਇਹਦੇ ਜੀਵਨ ਨੂੰ ਕਿੱਦਾਂ ਬਿਹਤਰ ਬਣਾ ਸਕਦੇ ਹਾਂ, ਕਿਉਂਕਿ ਪ੍ਰੇਮ ਵਿੱਚ ਨਜ਼ਰ ਹਮੇਸ਼ਾ ਦੇਣ ਤੇ ਹੁੰਦੀ ਹੈ। ਔਰ ਫਿਰ ਇੱਥੇ ਗੱਲ ਕਵਾਂਗੇ ਕਿ ਉਹ ਫਕੀਰਾਂ ਦੀ ਗੱਲ ਨੂੰ ਯਾਦ ਰੱਖਣਾ ਕਿ ਚੰਦਰਮਾ, ਕਹਿੰਦੇ ਚੰਦਰਮੇ ਦੀ ਤਰ੍ਹਾਂ ਬਣੋ, ਕਿਉਂਕਿ ਚੰਦਰਮਾ ਆਪਣਾ ਪ੍ਰਕਾਸ਼ ਸੰਪੂਰਨ ਆਕਾਸ਼ ਵਿੱਚ ਫੈਲਾਉਂਦਾ ਹੈ, ਪਰ ਆਪਣਾ ਕਲੰਕ ਹਮੇਸ਼ਾ ਆਪਣੇ ਕੋਲ ਰੱਖਦਾ ਹੈ। ਇਸ ਲਈ ਅਗਰ ਤੁਹਾਡੇ ਅੰਦਰ ਕ੍ਰੋਧ ਹੈ ਨਾ, ਇਹਨੂੰ ਅੰਦਰ ਹੀ ਰੱਖੋ, ਫੈਲਾਓ ਨਾ ਇਹਨੂੰ ਚਾਰੋਂ ਪਾਸੇ, ਕਿਉਂਕਿ ਅੱਜ ਤੁਸੀਂ ਝੂਠ ਬੋਲਦੇ ਹੋ, ਤੁਸੀਂ ਕ੍ਰੋਧ ਕਰਦੇ ਹੋ, ਤੁਸੀਂ ਨਿੰਦਿਆ ਕਰਦੇ ਹੋ, ਤਾਂ ਯਾਦ ਰੱਖੋ ਇਹ ਬੁਰਾਈ ਜਦੋਂ ਦੂਜੇ ਦੇਖਣਗੇ ਤਾਂ ਉਹਨਾਂ ਅੰਦਰ ਵੀ ਕਿਤੇ ਨਾ ਕਿਤੇ ਇਹ ਬੁਰਾਈ ਜਾਏਗੀ। ਹੁਣ ਤੁਸੀਂ ਦੇਖਦੇ ਹੋ ਨਾ ਕਿ ਜਿਨ੍ਹਾਂ ਘਰਾਂ ਦੇ ਵਿੱਚ ਮਾਤਾ ਪਿਤਾ ਗਾਲੀਆਂ ਕੱਢਦੇ ਆ, ਉਹ ਬੱਚੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ। ਤਾਂ ਜਿਨ੍ਹਾਂ ਘਰਾਂ ਦੇ ਵਿੱਚ ਮਾਤਾ ਪਿਤਾ ਜੈ ਮਾਲਕਾਂ ਦੀ ਕਹਿੰਦੇ ਆ ਜਾਂ ਰੱਬ ਦਾ ਨਾਮ ਲੈਂਦੇ ਆ, ਉਹਨਾਂ ਘਰਾਂ 'ਚ ਬੱਚੇ ਵੀ ਕੀ ਕਰਦੇ ਆ ਫਿਰ? ਰੱਬ ਦਾ ਨਾਂ ਹੀ ਲੈਂਦੇ ਕਿ ਨਹੀਂ? ਹੁਣ ਕਈ ਛੋਟੇ ਛੋਟੇ ਬੱਚੇ ਦੇਖੇ ਆ, ਹੁਣ ਬਾਹਰ ਵੀ ਅਸੀਂ ਗਏ, ਉੱਥੇ ਵੀ ਛੋਟੇ ਛੋਟੇ ਬੱਚੇ ਜਦੋਂ ਆਉਂਦੇ ਸੀ ਜੈ ਮਾਲਕਾਂ ਦੀ, ਬੜਾ ਅੱਛਾ ਲੱਗਦਾ ਸੀ। ਹਾਲਾਂਕਿ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਪਰ ਫਿਰ ਵੀ ਜਦੋਂ ਤੋਤਲੀ ਜਿਹੀ ਜ਼ੁਬਾਨ 'ਚ ਜੈ ਮਾਲਕਾਂ ਦੀ ਕਹਿੰਦੇ ਆ ਨਾ, ਇਹ ਕਿ ਇੱਥੋਂ ਪਤਾ ਲੱਗਦਾ ਹੈ ਕਿ ਤੁਹਾਨੂੰ ਮਾਲਕਾਂ ਨਾਲ ਪਿਆਰ ਹੈ, ਕਿਉਂਕਿ ਜੇ ਤੁਸੀਂ ਮਾਲਕਾਂ ਦਾ ਨਾਮ ਲੈਂਦੇ ਹੋ ਤਾਂ ਹੀ ਅੱਜ ਬੱਚੇ ਦੀ ਜ਼ੁਬਾਨ ਤੇ ਮਾਲਕ ਦਾ ਨਾਮ ਹੈ। ਇੱਥੋਂ ਪ੍ਰੇਮ ਦਾ ਪਤਾ ਲੱਗਦਾ ਹੈ ਕਿ ਅਸੀਂ ਜਿੱਦਾਂ ਦਾ ਵਾਤਾਵਰਨ ਘਰ ਦਾ ਬਣਾਉਣਾ ਚਾਹੁੰਦੇ ਹਾਂ, ਸੰਸਾਰ ਦਾ ਬਣਾਉਣਾ ਚਾਹੁੰਦੇ ਹਾਂ, ਸਮਾਜ ਦਾ, ਸੁਸਾਇਟੀ ਦਾ ਬਣਾਉਣਾ ਚਾਹੁੰਦੇ ਹਾਂ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਉੱਦਾਂ ਦਾ ਵਾਤਾਵਰਨ ਆਪਣੇ ਅੰਦਰ ਤਿਆਰ ਕਰੀਏ, ਕਿਉਂਕਿ ਆਪਣੇ ਅੰਦਰ ਬਦਲਾਵ ਲਿਆਵਾਂਗੇ ਤਾਂ ਫਿਰ ਹੀ ਪਰਿਵਾਰ ਦੇ ਮੈਂਬਰ ਬਦਲਣਗੇ, ਮੈਂਬਰਾਂ ਦੇ ਅੰਦਰ ਬਦਲਾਵ ਆਏਗਾ ਤਾਂ ਫਿਰ ਹੀ ਆਂਢ ਗੁਆਂਢ ਬਦਲੇਗਾ, ਆਂਢ ਗੁਆਂਢ ਬਦਲੇਗਾ, ਫਿਰ ਹੀ ਸੁਸਾਇਟੀ, ਪਿੰਡ ਬਦਲੇਗਾ, ਔਰ ਪਿੰਡ ਬਦਲੇਗਾ ਤਾਂ ਫਿਰ ਹੀ ਹੋ ਸਕਦਾ ਪੂਰਾ ਦੇਸ਼ ਬਦਲ ਜਾਵੇ। ਇਹ ਸ਼ੁਰੂਆਤ ਤਾਂ, ਕਿਉਂਕਿ ਮਹਾਤਮਾ ਗਾਂਧੀ ਨੇ ਕਿਹਾ ਹੈ ਨਾ ਕਿ ਜਿਹੜਾ ਬਦਲਾਵ ਤੁਸੀਂ ਸੰਸਾਰ 'ਚ ਦੇਖਣਾ ਚਾਹੁੰਦੇ ਹੋ, ਉਹ ਬਦਲਾਵ ਆਪਣੇ ਅੰਦਰ ਲਿਆਓ, ਕਿਉਂਕਿ ਸ਼ੁਰੂਆਤ ਤੁਹਾਨੂੰ ਹੀ ਕਰਨੀ ਪੈਣੀ ਹੈ। ਪਰ ਜੇ ਤੁਸੀਂ ਸੋਚੋ ਪਹਿਲਾਂ ਉਹ ਬਦਲੇ, ਪਹਿਲਾਂ ਉਹ ਬਦਲੇ, ਫਿਰ ਮੈਂ ਬਦਲੂੰ, ਤਾਂ ਫਿਰ ਤਾਂ ਮੌਤ ਆ ਜਾਏਗੀ, ਜ਼ਿੰਦਗੀ ਖਤਮ ਹੋ ਜਾਏਗੀ, ਪਰ ਬਦਲਾਵ ਕਦੀ। ਹੁਣ ਜਿੱਦਾਂ ਫਰਜ਼ ਕਰੋ ਦੋ ਬੰਦੇ, ਹੁਣ ਉਦਾਹਰਨ ਦੇਣ ਲੱਗੇ ਆ, ਦੋ ਬੰਦੇ ਝੂਠ ਬੋਲਦੇ ਐ। ਹੁਣ ਉਹ ਕਹੇ ਪਹਿਲਾਂ ਇਹ ਸੱਚ ਬੋਲੇ ਫਿਰ ਮੈਂ ਬੋਲੂੰ, ਪਹਿਲਾਂ ਇਹ ਸੱਚ ਬੋਲੇ ਫਿਰ ਮੈਂ ਬੋਲੂੰ। ਤਾਂ ਹੁਣ ਉਹ ਵੀ ਉਹਨੂੰ ਕਹਿ ਰਿਹਾ ਹੈ ਪਹਿਲਾਂ ਇਹ ਸ਼ੁਰੂਆਤ ਕਰੇ ਸੱਚਾਈ ਦੀ, ਫਿਰ ਮੈਂ ਸੱਚ ਬੋਲੂੰ। ਉਹ ਦੂਜਾ ਕਹੇ ਪਹਿਲਾਂ ਇਹ ਸ਼ੁਰੂਆਤ ਕਰੇ, ਤੇ ਇਹਦਾ ਮਤਲਬ ਸ਼ੁਰੂਆਤ ਕਦੀ, ਕਿਉਂਕਿ ਇੱਕ ਦੂਜੇ ਤੇ ਟਾਲ ਰਹੇ ਹੈ, ਇੱਕ ਦੂਜੇ ਨੂੰ ਬਲੇਮ ਦੇ ਰਹੇ ਹੈ, ਇਹਦੀ ਵਜ੍ਹਾ ਨਾਲ ਮੈਂ ਝੂਠ ਬੋਲਦਾ। ਤਾਂ ਜਦੋਂ ਬੰਦਾ ਸੋਚੇ ਇਹ ਚਾਹੇ ਜਿੰਨਾ ਮਰਜ਼ੀ ਝੂਠ ਬੋਲੇ, ਪਰ ਮੈਂ ਫੈਸਲਾ ਕਰਦਾ ਮੈਂ ਅੱਜ ਤੋਂ ਸੱਚ ਬੋਲਣਾ ਹੈ, ਫਿਰ ਬਦਲਾਵ ਸ਼ੁਰੂ। ਕਿਉਂਕਿ ਹੁਣ ਇਹਦੀ ਸੱਚਾਈ ਨੂੰ ਦੇਖ ਕੇ ਹੋ ਸਕਦਾ ਉਹਦੇ ਅੰਦਰ ਵੀ ਇਹ ਭਾਵਨਾ ਆ ਜਾਵੇ, ਭਾਈ ਇਹ ਸੱਚਾ ਹੋ ਗਿਆ। ਔਰ ਇੱਕ ਗੱਲ ਫਿਰ ਕਵਾਂਗੇ, ਸੱਚ ਦੇ ਰਸਤੇ ਚੱਲਣ ਵਾਲਾ, ਤਾਂ ਹੀ ਤਾਂ ਕਬੀਰ ਸਾਹਿਬ ਕਹਿੰਦੇ ਸਾਚ ਬਰਾਬਰ ਤਪ ਨਹੀਂ ਤਾਂ ਝੂਠ ਬਰਾਬਰ, ਜਾ ਕੇ ਹਿਰਦੇ ਸਾਚ ਹੈ ਤਾ ਕੇ ਹਿਰਦੇ, ਕਿਉਂਕਿ ਜਿੱਥੇ ਸੱਚਾਈ ਹੈ ਉੱਥੇ ਪਰਮਾਤਮਾ ਆਪ ਵਸਦਾ ਹੈ। ਤਾਂ ਜਦੋਂ ਤੁਸੀਂ ਸੱਚ ਬੋਲਣਾ ਸ਼ੁਰੂ ਕਰ ਦਿੱਤਾ, ਤੁਹਾਡੇ ਹਿਰਦੇ 'ਚ ਪਰਮਾਤਮਾ ਦਾ ਵਾਸ ਹੋ ਗਿਆ। ਤਾਂ ਜਦੋਂ ਤੁਹਾਡੇ ਅੰਦਰ ਪਰਮਾਤਮਾ ਦਾ ਵਾਸ ਹੋ ਗਿਆ, ਤੁਹਾਡੀ ਜ਼ੁਬਾਨ ਤੇ ਸੱਚਾਈ ਆ ਗਈ, ਤਾਂ ਉਹਦਾ ਪ੍ਰਭਾਵ ਦੂਜਿਆਂ ਤੇ ਵੀ ਜ਼ਰੂਰ ਪਏਗਾ। ਔਰ ਫਿਰ ਜੋ ਤੁਸੀਂ ਆਪਣੀ ਜ਼ੁਬਾਨ ਤੋਂ ਕਹਿੰਦੇ ਚਲੇ ਜਾਓਗੇ ਨਾ, ਰੱਬ ਨੇ ਉਹ ਪੂਰਾ ਕਰਦਾ ਚਲਾ ਜਾਣਾ, ਕਿਉਂਕਿ ਸੱਚਾ ਬੰਦਾ ਹਮੇਸ਼ਾ ਰੱਬ ਦੇ ਨੇੜੇ ਹੁੰਦਾ ਹੈ। ਔਰ ਜਿਹੜਾ ਫਿਰ ਰੱਬ ਦੇ ਨੇੜੇ ਹੋ ਜਾਂਦਾ, ਉਹ ਕਦੀ ਕਿਸੇ ਵਾਸਤੇ ਬਦਦੁਆ, ਕਿਸੇ ਦੀ ਨਿੰਦਿਆ ਜਾਂ ਕਿਸੇ ਦਾ ਬੁਰਾ ਕਦੀ ਉਹ ਕਰ ਹੀ ਨਹੀਂ ਸਕਦਾ। ਇਸ ਲਈ ਸ਼ੁਰੂਆਤ ਆਪ ਕਰੋ। ਅਗਰ ਕੋਈ ਨਸ਼ਾ ਕਰਦਾ ਹੈ ਘਰ ਦੇ ਵਿੱਚ, ਤਾਂ ਬੰਦਾ ਕਹੇ ਪਹਿਲਾਂ ਉਹ ਛੱਡੇ, ਉਹ ਨਹੀਂ ਭਾਈ ਸ਼ੁਰੂਆਤ ਮੈਂ ਕਿਉਂ ਨਾ ਕਰਾਂ? ਕਿਉਂਕਿ ਇੱਕ ਬੰਦਾ ਕਹਿੰਦਾ ਨਾ ਪਹਿਲਾਂ ਇਹ ਲਾਈਨ ਇੱਥੋਂ ਲੱਗੇ ਤਾਂ ਫਿਰ ਮੈਂ ਲਾਈਨ 'ਚ ਖੜਾ ਹੋਵਾਂ, ਤੇ ਇੱਕ ਬੰਦਾ ਕਹਿੰਦਾ ਉਹ ਕਿਉਂ ਨਾ ਸ਼ੁਰੂਆਤ ਮੈਂ ਕਰਾਂ ਤਾਂ ਕਿ ਲਾਈਨ ਹੀ ਮੇਰੇ ਤੋਂ ਸ਼ੁਰੂ ਹੋਵੇ। ਸਮਝ ਆ ਰਹੀ ਕਿ ਨਹੀਂ? ਇਸ ਲਈ ਆਪਣੇ ਆਪ ਨੂੰ ਅੱਜ ਫੈਸਲਾ ਕਰੋ ਕਿ ਮੈਂ ਆਪਣੀਆਂ ਕਮੀਆਂ ਨੂੰ, ਆਪਣੀਆਂ ਬੁਰਾਈਆਂ ਨੂੰ ਖਤਮ ਕਰਨ ਦੀ ਸ਼ੁਰੂਆਤ ਅੱਜ ਤੋਂ, ਕਹਿ ਦਿਓ, ਕਰਨੀ ਹੈ। ਕਿਉਂਕਿ ਕੀਮਤ ਤਾਂ ਇਹਨਾਂ ਚੀਜ਼ਾਂ ਦੀ, ਅੱਛਾਈ ਦੀ, ਤੁਹਾਡੇ ਆਤਮ ਵਿਸ਼ਵਾਸ ਦੀ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਅੱਜ ਤੋਂ ਖੁਦ ਤੇ ਫੈਸਲਾ ਲਓ, ਦੂਜੇ ਨੂੰ ਨਾ ਲਓ ਵਿੱਚ ਕਿ ਲੈ ਵੀ ਉਹ ਵੀ ਮੋਟਾ, ਆ ਵੀ ਮੋਟਾ, ਪਹਿਲਾਂ ਇਹ ਪਤਲਾ ਹੋਵੇ ਫਿਰ ਮੈਂ ਪਤਲਾ ਹੂੰ। ਉਹ ਕਹੇ ਪਹਿਲਾਂ ਇਹ ਪਤਲਾ ਹੋਵੇ ਫਿਰ ਮੈਂ ਪਤਲਾ ਹੂੰ, ਤਾਂ ਫਿਰ ਤਾਂ ਦੋਨਾਂ ਨੇ ਮੋਟੇ ਰਹਿ ਜਾਣਾ ਹੈ। ਉਹ ਬੰਦਾ ਕਹੇ ਇਹ ਭਾਈ ਜਿੰਨਾ ਮਰਜ਼ੀ ਆਪਣਾ ਵਜਨ ਵਧਾਈ ਜਾਵੇ, ਪਰ ਮੈਂ ਅੱਜ ਤੋਂ ਆਪਣੀ ਡਾਈਟ ਤੇ ਕੰਟਰੋਲ ਕਰਨਾ ਹੈ, ਆਪਣੀਆਂ ਆਦਤਾਂ ਤੇ ਕੰਟਰੋਲ ਕਰਨਾ, ਮੈਂ ਆਪਣੇ ਆਪ ਨੂੰ ਫਿੱਟ ਬਣਾਉਣਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਜਦੋਂ ਮੈਂ ਆਪਣੇ ਆਪ ਦੇ ਨਾਲ ਆਪਣੀ ਕਮਿਟਮੈਂਟ ਨੂੰ ਜੋੜ ਲੈਂਦਾ ਹੈ ਕਿ ਮੈਂ ਕਰਨਾ ਹੈ ਇਹ, ਮੈਂ ਆਪਣੇ ਆਪ ਨਾਲ ਸੰਕਲਪ ਕਰਦਾ ਹਾਂ, ਤਾਂ ਫਿਰ ਬਦਲਾਅ ਵੀ।
ਬੋਲੋ, ਸਮਝਦੇ ਹੋ ਕਿ ਨਹੀਂ? ਆਂਦਾ ਹੈ ਕਿ ਨਹੀਂ? ਸੋ ਅੱਜ ਤੋਂ ਬਦਲਾਵ ਲਿਆਣਾ ਕਿ ਨਹੀਂ ਆਪਣੇ ਜੀਵਨ 'ਚ? ਜੋ ਉਸ ਈਸ਼ਵਰ ਨੂੰ, ਜੋ ਸਾਡੇ ਮਾਲਿਕ ਨੂੰ, ਜੋ ਸਾਡੇ ਪਰਮਾਤਮਾ ਪ੍ਰਭੂ ਨੂੰ ਸਾਡੇ ਤੋਂ ਉਮੀਦ ਹੈ ਕਿ ਮੇਰਾ ਇਨਸਾਨ ਅੱਛਾ ਬਣੇ, ਨੇਕ ਬਣੇ, ਸੰਸਾਰ ਨੂੰ ਅੱਛਾ ਬਣਾਵੇ, ਅਸੀਂ ਆਪਣੇ ਈਸ਼ਵਰ ਦੀਆਂ ਉਮੀਦਾਂ ਦੇ ਪੂਰੇ ਉਤਰਨ ਦੀ ਅੱਜ ਤੋਂ ਕੋਸ਼ਿਸ਼ ਕਰਨੀ ਹੈ। ਬੋਲੋ, ਕਰੋਗੇ ਕਿ ਨਹੀਂ? ਕਿਉਂਕਿ ਜਿਸ ਨੇ ਪੈਦਾ ਕੀਤਾ ਹੈ, ਜੋ ਸਾਰੀਆਂ ਦਾਤਾਂ ਦੇਣ ਵਾਲਾ ਹੈ ਨਾ, ਕਿਉਂਕਿ ਜਿੱਦਾਂ ਅਸੀਂ ਕਹੀਦਾ ਹੈ ਕਿ मेरी हैसियत से ज़्यादा, ਹੈਸੀਅਤ ਬੰਦੇ ਦੀ ਹੁੰਦੀ ਹੈ ਇੰਨੀ ਕੁ, ਪਰ ਉਹ ਰੱਬ ਸਾਨੂੰ ਕਿੰਨਾ ਦਿੰਦਾ ਹੈ। मेरी हैसियत से ज़्यादा मेरे मालिक ने मेरी थाली में परोसा है। ਬੋਲੋ, ਸਮਝਦੇ ਹੋ ਕਿ ਨਹੀਂ? मेरी हैसियत से ज़्यादा उसने मेरी थाली में परोसा है, हर मुश्किल होगी दूर मेरी, मुझे अपने मालिक पर भरोसा है।